ਕਿਸਾਨ ਜਥੇਬੰਦੀਆਂ ਵੱਲੋਂ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਦੇ ਚੱਲਦੇ ਹੋਏ ਖਰੜ ਮੋਹਾਲੀ ਵਿਖੇ ਬੰਦ ਦੇ ਚੱਲਦੇ ਹੋਏ ਲੰਬਾ ਜਾਮ ਦੇਖਣ ਨੂੰ ਮਿਲਿਆ, ਜਿਸ ਦੇ ਚੱਲਦੇ ਹੋਏ ਲੋਕ ਕਾਫੀ ਪਰੇਸ਼ਾਨ ਦੇਖਣ ਨੂੰ ਮਿਲੇ। ਤਸਵੀਰਾਂ ਖਰੜ ਹਾਈਵੇ ਪੁਲ ਦੇ ਥੱਲੇ ਦੀਆਂ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਕੀਤਾ ਗਿਆ ਤੇ ਮੋਹਾਲੀ ਵੱਲ ਜਾਂਦੇ ਰਾਹਗੀਰਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ।
ਤੇ ਪਰ ਆਪਣੇ ਕਿਸਾਨ ਆ ਜਿਹੜੇ, ਉਹ ਡਟੇ ਹੋਏ ਆ ਮੋਰਚਿਆਂ ਤੇ। ਤੇ ਤੁਹਾਨੂੰ ਵੀ ਅਪੀਲ ਹੈ ਕਿ ਜਿੰਨੇ ਕੁ ਵੱਧ ਤੋਂ ਵੱਧ।
ਅੱਜ ਜਿਹੜਾ ਮੋਰਚਾ ਹੈ, ਇਹ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਤਾਂ ਸਾਰਿਆਂ ਨੂੰ ਪਤਾ ਚਾਹੀਦਾ ਵੀ ਜਿਹੜਾ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਿਆ, 35ਵਾਂ ਦਿਨ ਹੈ। ਸਰਕਾਰ ਬਿਲਕੁਲ ਵੀ ਅਣਸੁਣਿਆ ਕਰਦੀ ਹੈ, ਜਿਸ ਤਰ੍ਹਾਂ ਅਣਦੇਖਿਆ ਕਰ ਜਾਂਦੀ ਹੈ ਵੀ ਕਿਸੇ ਪਾਸੇ ਕੋਈ ਬੋਲ ਨਹੀਂ ਰਹੀ, ਗੂੰਗੀ ਬੋਲੀ ਸਰਕਾਰ ਹੋ ਗਈ। ਉਹਨੂੰ ਜਗਾਉਣ ਵਾਸਤੇ ਅੱਜ ਅਸੀਂ ਧਰਨੇ ਪੰਜਾਬ ਨੂੰ ਬੰਦ ਕਰਿਆ ਵੀ ਇੱਕ ਟ੍ਰੇਲਰ ਦਿਖਾਇਆ। ਜਿਹੜੀ ਸਰਕਾਰ ਕਹੀ ਜਾਂਦੀ ਹੈ ਵੀ ਇਹ ਤਾਂ ਇਕੱਲੇ ਇਕੱਲੇ ਉਹ ਹੋ ਗਏ, ਵੀ ਸਾਡੀ ਲੜਾਈ ਇੱਕੋ ਹੈ, ਸਾਰੀਆਂ ਮੰਗਾਂ ਪਰ ਅਸੀਂ ਇੱਕੋ ਲੜਾਈ ਲੜਦੇ ਹਾਂ। ਜੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਿਆ, ਉਹ ਸਭ ਖਾਤਰੇ ਬੈਠਿਆ, ਕੋਈ ਇਕੱਲਾ ਪਰਸਨਲ ਲੜਾਈ ਨਹੀਂ ਹੈ ਉਹਦੀ, ਆਪਣੀ ਵੀ ਆਪਣੀ ਲੜਾਈ ਲੜ ਰਿਹਾ। ਉਹ ਸਾਡੇ ਖਾਤਰ ਵੀ ਬੈਠਿਆ, ਉਹ ਮਜ਼ਦੂਰਾਂ ਖਾਤਰ ਵੀ ਬੈਠਿਆ, ਉਹ ਸਾਰਿਆਂ ਖਾਤਰ ਬੈਠਿਆ। ਜਿੰਨੀਆਂ ਮੰਗਾਂ ਪਿਛਲੀਆਂ ਰੁਲਦੀਆਂ ਆ ਰਹੀਆਂ, ਉਹਨਾਂ ਖਾਤਰ ਵੀ ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਬੈਠਿਆ।
ਸਰ, ਜਿਸ ਤਰ੍ਹਾਂ ਕਿ ਡੱਲੇਵਾਲ ਸਾਹਿਬ ਨੂੰ ਕਾਫੀ ਲੰਬਾ ਸਮਾਂ ਹੋ ਚੁੱਕਿਆ, ਉਹ ਅਨਸ਼ਨ ਤੇ ਬੈਠੇ ਨੇ, ਕਿਸਾਨਾਂ ਵਿੱਚ ਇਸ ਨੂੰ ਕਿਆ ਹੈ ਤੇ ਕੀ ਦੇਖਦੇ ਹੋ? ਕਿਉਂਕਿ ਸਰਕਾਰ ਜਿਹੜੀ ਹੈ, ਕੇਂਦਰ ਸਰਕਾਰ ਹਾਲੇ ਵੀ ਇਸ ਵਕਤ ਜਿਹਨੂੰ ਕਹਿੰਦੇ ਆ ਵੀ ਸੁੱਤੀ ਪਈ ਹੈ, ਕਿਆ ਸਮਝਦੇ ਹੋ ਇਸ ਦਾ ਕਾਰਨ ਕੀ ਹੈ?
ਦੇਖੋ, ਸਰਕਾਰ ਦੇ ਕੰਨਾਂ ਤੇ ਅੱਜ ਤੱਕ ਜੂੰ ਨਹੀਂ ਸਰਕੀ। ਡੱਲੇਵਾਲ ਸਾਹਿਬ ਨੂੰ 35 ਦਿਨ ਹੋ ਗਏ ਹੈ ਮਰਨ ਵਰਤ ਤੇ ਬੈਠੇ। ਹੈਰਾਨਗਿਰੀ ਹੈ ਇਹਨਾਂ ਆਗੂਆਂ ਦੀ ਕਿ 35 ਘੰਟੇ ਦਾ ਬੈਠ ਕੇ ਦਿਖਾ ਦੇਣ। ਉਹ ਸਾਡਾ ਕਿਸਾਨ ਆਗੂ ਉਹ ਕਿਤੇ ਆਪਣੇ ਵਾਸਤੇ ਨਹੀਂ ਬੈਠਾ, ਉਹ ਸਮੁੱਚੀ ਭਾਰਤ ਦੀ ਕਿਸਾਨੀ ਵਾਸਤੇ ਬੈਠਾ, ਉਹਨਾਂ ਲੋਕਾਂ ਵਾਸਤੇ ਬੈਠਾ ਜਿਹੜੇ ਆਪਣੇ ਢਿੱਡ ਦੇ ਵਿੱਚ ਅੰਨ ਪਾਏ ਬਿਨਾਂ ਗੁਜ਼ਾਰਾ ਹੀ ਨਹੀਂ ਕਰਦੇ। ਖੇਤੀ ਨੂੰ ਬਚਾਉਣ ਵਾਸਤੇ ਬੈਠਾ ਹੈ। ਪਰ ਹੈਰਾਨਗਿਰੀ ਹੈ, ਨਾ ਪੰਜਾਬ ਸਰਕਾਰ ਤੇ ਨਾ ਕੇਂਦਰ ਸਰਕਾਰ, ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਇਹ ਦਿਖਾਵੇ ਦੇ ਵਾਸਤੇ ਤਾਂ ਜਾ ਰਹੇ ਆ ਪੰਜਾਬ ਵਾਲੇ, ਪਰ ਮਨ ਤੋਂ ਇਹਨਾਂ ਨੇ ਕਰਿਆ ਅਜੇ ਤੱਕ ਕੁਝ ਨਹੀਂ। ਉਹ ਸਾਡਾ ਕਿਸਾਨ ਆਗੂ ਮਰਨ ਵਰਤ ਤੇ ਬੈਠਾ ਹੋਵੇ ਤੇ 35 ਦਿਨ ਹੋ ਗਏ ਹੋਣ, ਤੇ ਸਾਡਾ ਪ੍ਰਧਾਨ ਮੰਤਰੀ ਇੱਕ ਮਹੀਨਾ ਮਰਨ ਵਰਤ ਤੇ ਹੋਏ ਨੂੰ ਆਸਟ੍ਰੇਲੀਆ ਘੁੰਮਦਾ ਗੇਮਾਂ ਦੇਖਦਾ ਬੈਠਾ ਹੋਵੇ। ਹੈਰਾਨਗਿਰੀ ਤਾਂ ਇੱਥੇ ਹੈ ਕਿ ਪ੍ਰਧਾਨ ਮੁੱਖ ਮੰਤਰੀ ਸਾਡਾ ਜਿਹੜਾ ਕਹਿੰਦਾ ਸੀ ਮੈਂ ਕਿਸਾਨਾਂ ਦਾ ਮੁੰਡਾ ਹੈ, ਕਿਸਾਨਾਂ ਦੇ ਨਾਲ ਹੈ, ਵੀ ਉਹ ਆਸਟ੍ਰੇਲੀਆ ਗੇਮਾਂ ਦੇਖਦਾ ਫਿਰਦਾ ਹੋਵੇ ਤੇ ਕਿਸਾਨ ਇੱਥੇ ਬਹੁਤ ਬੈਠਾ ਹੋਵੇ।
ਜੇ ਇਹ ਪੰਜਾਬ ਸਰਕਾਰ ਦਾ ਇੱਥੋਂ ਹੀ ਪਤਾ ਲੱਗਦਾ।
ਨਾ ਨਾ ਮਾਈਕ ਪ੍ਰਧਾਨ ਸਾਹਿਬ, ਇੱਕ ਬੀਜੇਪੀ ਦੇ ਆਗੂ ਰਵਨੀਤ ਸਿੰਘ ਬਿੱਟੂ ਦਾ ਬਿਆਨ ਆਇਆ ਸੀ ਕੁਝ ਦਿਨ ਪਹਿਲਾਂ, ਜਿਸ 'ਚ ਉਹਨੇ ਕਿਹਾ ਸੀਗਾ ਵੀ ਫੋਟੋ ਖਿਚਵਾਉਣ ਲਈ ਜਾ ਰਹੇ ਨੇ, ਜੇ ਹਿੰਮਤ ਹੈ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਤਾਂ ਉਹ ਅਨਸ਼ਨ ਤੇ ਬੈਠਣ। ਪਰ ਰਵਨੀਤ ਬਿੱਟੂ ਦਾ ਬਿਆਨ ਇਹ ਆਇਆ ਸੀ, ਕਹਿੰਦੇ ਅਨਸ਼ਨ ਤੇ ਬੈਠੋ, ਫੋਟੋ ਨਾ ਖਿਚਾਓ।
ਦੇਖੋ ਜਗਜੀਤ, ਇਹ ਅਸੀਂ ਤਾਂ ਸਰਕਾਰਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਗਜੀਤ ਸਿੰਘ ਕੱਲਾ ਜਗਜੀਤ ਸਿੰਘ ਨਹੀਂ ਹੈਗਾ, ਪੰਜਾਬ ਦਾ ਹਰ ਆਗੂ ਹੈ ਜਿਹੜਾ ਜਗਜੀਤ ਸਿੰਘ। ਇੱਕ ਲਿਸਟ ਬਣ ਚੁੱਕੀ ਹੈ। ਰੱਬ ਨਾ ਕਰੇ ਜੇ ਸਰਕਾਰ ਜਗਜੀਤ ਸਿੰਘ ਦੀ ਜ਼ਿੰਦਗੀ ਖਤਮ ਕਰਦੀ ਤੁਲੀ ਹੈ ਤਾਂ ਉਸ ਤੋਂ ਬਾਅਦ ਮਰਨ ਵਰਤ ਤੇ ਬੈਠਣ ਵਾਲਿਆਂ ਦੀ ਇੱਕ ਲਿਸਟ ਬਣੀ ਹੋਈ ਹੈ। ਅਸੀਂ ਮੰਗਾਂ ਲਾਗੂ ਕਰਾਵਾਂਗੇ, ਵਾਰ-ਵਾਰ ਇਹ ਧਰਨੇ ਨਹੀਂ ਲੱਗਦੇ, ਚਾਹੇ ਸਾਨੂੰ ਕਿੰਨੇ ਹੀ ਕਿਸਾਨ ਸ਼ਹੀਦ ਕਰਾਉਣੇ।
ਠੀਕ ਹੈ।
ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮੋਦੀ ਸਰਕਾਰ।